ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਰਣਜੀਤ ਹੋਮ ਕਿਚਨ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਜਿਹੜੀ ਆ ਉਹ ਸੇਵਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਗੁਰਦੁਆਰਿਆਂ ਵਿੱਚ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ, ਉਹਦੇ ਜਿਹੜੇ ਆ ਅਕੋਰਡਿੰਗ ਜਿਹੜੀ ਮੈਂ ਕਰਨ ਲੱਗੀ ਹਾਂ। ਅਤੇ ਬੜੇ ਦਿਨਾਂ ਦੇ ਮਤਲਬ ਮੇਰੇ ਸੀ ਕਿ ਮਨ 'ਚ ਕਿ ਮੈਂ ਪ੍ਰਸ਼ਾਦ ਬਣਾ ਕੇ ਉੱਥੇ ਚਾੜ੍ਹ ਕੇ ਆਵਾਂ, ਬਟ ਨਹੀਂ ਕੀਤਾ। ਬਟ ਅੱਜ ਫਾਈਨਲ ਮੈਂ ਕੀਤਾ ਕਿ ਅੱਜ ਇਹ ਕੰਮ ਕਰਨਾ ਹੀ ਹੈ। ਅਤੇ ਫਿਰ ਮੈਂ ਚਣੇ ਜਿਹੜੇ ਆ ਓਵਰਨਾਈਟ ਜਿਹੜੇ ਭਿਉਂ ਕੇ ਰੱਖ ਲਏ ਸੀ ਅਤੇ ਇਹਨਾਂ ਨੂੰ ਫਿਰ ਪਾਣੀ ਜਿਹੜਾ ਵਿੱਚ ਕੱਢ ਕੇ ਜਿਹੜਾ ਪਾਣੀ ਬਚਦਾ ਆ ਅਤੇ ਇਹਨੂੰ ਮੈਂ ਬੂਟਿਆਂ ਨੂੰ ਪਾ ਦਿੰਦੀ ਹੁੰਦੀ ਹਾਂ। ਬਹੁਤ ਹੀ ਵਧੀਆ ਇਹ ਪਾਣੀ ਹੁੰਦਾ, ਇਹਨੂੰ ਸੁੱਟਣਾ ਨਹੀਂ ਚਾਹੀਦਾ। ਫਿਰ ਇਹਨੂੰ ਸਾਫ਼ ਪਾਣੀ ਨਾਲ ਧੋ ਲਾਂਗੇ। ਅਤੇ ਤਨਵੀਰ ਬਾਰ-ਬਾਰ ਫਿਰ ਮੈਨੂੰ ਦੇਖਦਾ ਰਹਿੰਦਾ ਕਿ ਮੰਮਾ ਕੀ ਕਰ ਰਹੇ ਆ। ਉਹਨੂੰ ਬੜਾ ਹੀ ਜਿਹੜਾ ਇਹਨਾਂ ਚੀਜ਼ਾਂ ਦਾ ਮਤਲਬ ਕਿ ਇੱਕ ਐਕਸਾਈਟਮੈਂਟ ਹੁੰਦੀ ਹੈ ਕਿ ਕੀ ਬਣਾ ਰਹੇ ਆ, ਮੈਂ ਦੇਖਾਂ ਔਰ ਫਟਾਫਟ ਉਹ ਚੀਜ਼ ਜਿਹੜੀ ਉਹ ਬਣ ਜਾਵੇ। ਬਟ ਫਿਰ ਵੀ ਇਹਨੇ ਪ੍ਰਸ਼ਾਦ ਜਿਹੜਾ ਸ਼ਾਮ ਨੂੰ ਹੀ ਖਾਧਾ ਸੀ। ਮੈਂ 4, 4:30 ਵਜੇ ਵਾਪਸ ਆਈ ਸੀ ਗੁਰਦੁਆਰੇ ਤੋਂ, ਉਦੋਂ ਹੀ ਖਾਧਾ ਸੀ। ਬਟ ਫਿਰ ਵੀ ਇਹਨੂੰ ਬਾਰ-ਬਾਰ ਇਹਨੇ ਦੇਖਣਾ ਜ਼ਰੂਰ ਹੁੰਦਾ ਹੈ। ਹਾਂਜੀ, ਅਤੇ ਫਿਰ ਮੈਂ ਚਣਿਆਂ ਦੇ ਵਿੱਚ ਚੰਗੀ ਤਰ੍ਹਾਂ ਮਤਲਬ ਦੇਖ ਲਿਆ ਸੀ ਵਿੱਚ ਕੋਈ ਰੋੜ ਵਗੈਰਾ ਜਿਹੜਾ ਉਹ ਨਾ ਹੋਵੇ, ਅਤੇ ਬਟ ਚਣੇ ਬਿਲਕੁਲ ਸਾਫ਼ ਸੀ, ਕੁਛ ਵੀ ਨਹੀਂ ਸੀ ਇਹਦੇ ਵਿੱਚ। ਅਤੇ ਫਿਰ ਇਸ ਨੂੰ ਕੁੱਕਰ ਦੇ ਵਿੱਚ ਪਾ ਕੇ ਅਤੇ ਇਹਨੂੰ ਦੋ ਤਿੰਨ ਵਿਸ਼ਲਾਂ ਕਰਕੇ ਅਤੇ ਇਹਨੂੰ ਮਤਲਬ ਕਿ ਉਬਾਲ ਲਿਆ ਸੀ ਅਤੇ ਚਣੇ ਬਹੁਤ ਹੀ ਵਧੀਆ ਜਿਹੜੇ ਬਣ ਕੇ ਜਿਹੜੇ ਉਹ ਰੈਡੀ ਹੋ ਗਏ ਸੀ। ਅਤੇ ਫਿਰ ਜਿਹੜਾ ਹੋਰ ਮੈਂ ਮਤਲਬ ਇੱਕ ਇੱਕ ਬਾਅਦ 'ਚ ਇੱਕ ਸਾਈਡ 'ਤੇ ਮੈਂ ਜਿਹੜੀ ਆ ਉਹ ਖੰਡ ਜਿਹੜੀ ਆ ਪਾਣੀ ਵਾਸਤੇ ਜਿਹੜੇ ਸਕੈਚ ਪਾਣੀ ਜਿਹੜਾ ਉਹ ਬਣਾਉਣ ਵਾਸਤੇ ਜਿਹੜੀ ਆ ਉਹ ਮੈਂ ਡਿਪ ਕਰਕੇ ਰੱਖ ਲਈ ਸੀ ਕਿ ਜਿਹੜੀ ਖੰਡ ਜਿਹੜੀ ਉਹ ਫਿਰ ਜਲਦੀ ਘੁਲ ਜਾਂਦੀ ਹੈ, ਉਹਨੂੰ ਬਾਰ-ਬਾਰ ਹਿਲਾਉਣ ਦੀ ਜਿਹੜੀ ਉਹ ਲੋੜ ਨਹੀਂ ਪੈਂਦੀ। ਉਹ ਵੀ ਮੈਂ ਇੱਕ ਸਾਈਡ 'ਤੇ ਕੰਮ ਕਰ ਲਿਆ ਸੀ। ਅਤੇ ਫਿਰ ਚਣੇ ਜਿਹੜੇ ਆ ਇਹਦੇ ਵਿੱਚ ਮੈਂ ਥੋੜ੍ਹਾ ਇੱਕ ਚਮਚ ਨਮਕ ਪਾ ਕੇ ਅਤੇ ਥੋੜ੍ਹਾ ਜਿਹਾ ਹਿੰਗ ਦਾ ਪਾਊਡਰ ਪਾ ਕੇ ਇਸ ਨੂੰ ਦੋ ਤਿੰਨ ਵਿਸ਼ਲਾਂ ਤੱਕ ਜਿਹੜਾ ਰੱਖ ਦੇਣਾ ਆ। ਉਵੇਂ ਤਾਂ ਮਤਲਬ ਕਿ ਜਿਹੜੇ ਆ ਤੁਸੀਂ ਜੇ ਸਬਜ਼ੀ ਵਗੈਰਾ ਵੀ ਬਣਾਉਂਦੇ ਜੇ ਚਣਿਆਂ ਦੀ, ਤਾਂ ਤੁਸੀਂ ਹਿੰਗ ਦਾ ਪਾਊਡਰ ਜ਼ਰੂਰ ਪਾ ਲਿਓ। ਇਹਦੇ ਨਾਲ ਜਿਹੜੇ ਆ ਚਣੇ ਮਤਲਬ ਕਿ ਵਧੀਆ, ਇੱਕ ਤਾਂ ਸਮੈਲ ਵੀ ਵਧੀਆ ਆਉਂਦੀ ਹੈ, ਵਧੀਆ ਬਣਦੇ ਆ। ਦੂਜਾ ਜਿਹੜੇ ਆ ਜੇ ਕਿਸੇ ਨੂੰ ਚਣੇ ਖਾ ਕੇ ਕੋਈ ਪੇਟ 'ਚ ਪ੍ਰੋਬਲਮ ਹੁੰਦੀ ਹੈ ਤਾਂ ਉਹ ਵੀ ਜਿਹੜੀ ਪ੍ਰੋਬਲਮ ਇਹਦੇ ਨਾਲ ਨਹੀਂ ਹੁੰਦੀ। ਚਣੇ ਬਹੁਤ ਹੀ ਟੇਸਟੀ ਜਿਹੜੇ ਆ ਬਣਦੇ ਆ। ਪਹਿਲਾਂ ਮੈਨੂੰ ਵੀ ਇਹ ਜਿਹੜਾ ਪਾਊਡਰ ਜਿਹੜਾ ਪਸੰਦ ਨਹੀਂ ਸੀ, ਬਟ ਹੁਣ ਬਹੁਤ ਹੀ ਵਧੀਆ ਲੱਗਦਾ ਆ ਖਾਣ ਵਿੱਚ। ਅਤੇ ਚਣੇ ਜਿਹੜੇ ਪਲੱਸ ਜਿਹੜੇ ਸਾਡੇ ਛੇਤੀ ਜਿਹੜੇ ਪਚ ਜਾਂਦੇ ਨੇ। ਹਾਂਜੀ, ਅਤੇ ਫਿਰ ਇੱਥੇ ਪ੍ਰਸ਼ਾਦ ਬਣਾਉਣ ਲੱਗੀ ਹਾਂ ਸੀ। ਪ੍ਰਸ਼ਾਦ ਮੈਂ ਦੋ ਕੌਲੀਆਂ ਦਾ ਬਣਾਇਆ ਸੀ ਅਤੇ ਦੋ ਕੌਲੀ ਆਟਾ ਲਿਆ ਸੀ। ਅਤੇ ਮੈਂ ਜਿਹੜਾ ਘਿਓ ਦਾ ਮੇਜ਼ਰਮੈਂਟ ਮੈਂ ਨਹੀਂ ਕੀਤਾ। ਜੇ ਉੱਦਾਂ ਤੁਸੀਂ ਮਤਲਬ ਕਿ ਬਿਗਨਰ ਜੇ ਤੁਸੀਂ ਫਸਟ ਟਾਈਮ ਬਣਾਉਣਾ ਆ ਅਤੇ ਦੋ ਕੌਲੀਆਂ ਜੇ ਆਟਾ ਹੋਵੇ ਤਾਂ ਤੁਸੀਂ ਇੱਕ ਕੌਲੀ ਤੋਂ ਥੋੜ੍ਹਾ ਜਿਹਾ ਉੱਪਰ ਜਿਹੜਾ ਘਿਓ ਪਾਉਣਾ ਆ। ਉੱਦਾਂ ਤਾਂ ਕਈ ਕਹਿੰਦੇ ਕਿ 2 ਕੌਲੀਆਂ ਹੀ ਘਿਓ ਪਾਉਣਾ, ਬਟ ਮੈਂ ਜ਼ਿਆਦਾ ਮੇਜ਼ਰਮੈਂਟ ਜਿਹੜਾ ਉਹ ਨਹੀਂ ਕਰਦੀ, ਕਿਉਂਕਿ ਮੈਂ ਇਸੇ ਤਰ੍ਹਾਂ ਹੀ ਰੱਖ ਦਿੰਦੀ ਹਾਂ ਆਟਾ ਪਾ ਕੇ ਅਤੇ ਫਿਰ ਇਹਦੇ ਵਿੱਚ ਘਿਓ ਪਾਈ ਜਾਣਾ, ਜਿੰਨੇ ਤੱਕ ਉਹ ਘਿਓ ਜਿਹੜਾ ਵਧੀਆ ਉਹਦੇ ਵਿੱਚ ਘਿਓ ਦੇ ਵਿੱਚ ਜਿਹੜਾ ਆਟਾ ਚੰਗੀ ਤਰ੍ਹਾਂ ਮੈਲਟ ਹੋ ਜਾਵੇਗਾ, ਤਾਂ ਸਮਝ ਲਓ ਕਿ ਇੰਨਾ ਕੁ ਸਾਨੂੰ ਚਾਹੀਦਾ। ਫਿਰ ਖੰਡ ਜਿਹੜੀ ਆ, 1.75 ਕੌਲੀਆਂ ਮੈਂ ਖੰਡ ਦੀ ਲਈ ਸੀ ਅਤੇ 4 ਕੌਲੀਆਂ ਪਾਣੀ ਦੇ, ਅਤੇ ਉਹਦੇ ਵਿੱਚ ਹੀ ਮੈਂ ਮਤਲਬ ਕਿ ਖੰਡ ਪਾਣੀ ਦੇ ਵਿੱਚ ਰਿੱਝਣ ਦੇ ਨਾਲ ਹੀ ਮਤਲਬ ਖੰਡ ਜਿਹੜੀ ਆ ਰੱਖ ਦਿੱਤੀ ਸੀ ਕਿ ਦੋਵੇਂ ਕੰਮ ਨਾਲ ਨਾਲ ਹੋ ਜਾਣਗੇ, ਖੰਡ ਵੀ ਵਿੱਚ ਚੰਗੀ ਤਰ੍ਹਾਂ ਰਿੱਝ ਜਾਵੇਗੀ ਅਤੇ ਜਿਹੜਾ ਪਾਣੀ ਗਰਮ ਜਿਹੜਾ ਆਪਾਂ ਘਿਓ ਸੋਰੀ ਦੇਗ 'ਚ ਪਾਉਣਾ ਆ, ਅਤੇ ਉਹ ਅਸੀਂ ਇੱਕ ਸਾਈਡ 'ਤੇ ਗਰਮ ਹੋਣ ਵਾਸਤੇ ਰੱਖ ਦਿੱਤਾ ਸੀ। ਜੇ ਉੱਦਾਂ ਤੁਸੀਂ ਖੰਡ ਪਾਉਣੀ ਹੋ ਤਾਂ ਉੱਦਾਂ ਵੀ ਪਾ ਸਕਦੇ ਜੇ, ਬਟ ਪਾਣੀ ਦੇ ਨਾਲ ਜੇ ਤੁਸੀਂ ਖੰਡ ਪਾ ਲਓਗੇ ਤਾਂ ਮਤਲਬ ਕਿ ਵਧੀਆ ਬਣ ਜਾਂਦਾ। ਫਿਰ ਜੇ ਇਕੱਲੀ ਤੁਸੀਂ ਖੰਡ ਕਈ ਕਈ ਵਾਰ ਪਾ ਦਿਓ ਤਾਂ ਸਮ ਟਾਈਮ ਜਿਹੜਾ ਉਹਦੇ ਵਿੱਚ ਢੇਲੀਆਂ ਹੋਣ ਦਾ ਜਿਹੜਾ ਡਰ ਰਹਿੰਦਾ ਆ, ਬਟ ਜੇ ਤੁਸੀਂ ਇੱਦਾਂ ਪਾਓਗੇ ਤਾਂ ਇੱਦਾਂ ਜਿਹੜਾ ਕੋਈ ਵੀ ਤੁਹਾਨੂੰ ਇੱਦਾਂ ਦੇ ਚਾਂਸ ਜਿਹੜਾ ਢੇਲੀ ਬਣਨ ਦੇ ਵਿੱਚ ਪ੍ਰਸ਼ਾਦ 'ਚ ਜਿਹੜਾ ਨਹੀਂ ਹੋਣਗੇ। ਹਾਂਜੀ, ਅਤੇ ਪਾਣੀ ਜੇ ਮਤਲਬ ਕਿ ਸਮ ਟਾਈਮ ਜੇ ਤੁਸੀਂ ਜ਼ਿਆਦਾ ਪਾਣੀ ਰੱਖ ਲਿਆ, ਤੁਹਾਨੂੰ ਮੇਜ਼ਰਮੈਂਟ ਦਾ ਕੋਈ ਨਹੀਂ ਪਤਾ ਕਿ ਤੁਸੀਂ ਕਿੰਨਾ ਪਾਣੀ ਪਾਉਣਾ, ਮਤਲਬ ਪਾਉਣਾ ਆ, ਜੇ ਮਤਲਬ ਕਿ ਇਹ ਆਟਾ ਜਿਹੜਾ ਤੁਸੀਂ ਇੱਦਾਂ ਹੀ ਪਾ ਲਿਆ, ਮਿਣਿਆ ਨਹੀਂ ਆ, ਤਾਂ ਫਿਰ ਤੁਸੀਂ ਇੱਦਾਂ ਪਾਣੀ ਪਾਈ ਜਾਣਾ ਜਦੋਂ ਤੱਕ ਤੇ ਮਤਲਬ ਕਿ ਉੱਪਰ ਬੁਲਬੁਲੇ ਜਿਹੇ ਆ ਰਹੇ ਆ, ਤਾਂ ਉਦੋਂ ਤੱਕ ਤੁਸੀਂ ਪਾਣੀ ਜਿਹੜਾ ਇਹਦੇ ਵਿੱਚ ਪਾਈ ਜਾਣਾ ਆ। ਮਤਲਬ ਇਹ ਤਾਂ ਮੇਰਾ ਮਿਣਿਆ ਹੋਇਆ ਪਤਾ ਮੈਨੂੰ ਕਿ ਇੰਨਾ ਹੀ ਪਾਣੀ ਇਹਦੇ ਵਿੱਚ ਪੈਣਾ ਆ। ਮਤਲਬ ਜੇ ਤੁਸੀਂ ਕਦੀ ਸਮ ਟਾਈਮ ਜੇ ਤੁਸੀਂ ਮੇਜ਼ਰਮੈਂਟ ਤੁਹਾਡਾ ਕੋਈ ਵੀ ਨਹੀਂ ਹੈਗਾ ਪਾਣੀ ਦਾ, ਤਾਂ ਤੁਸੀਂ ਇੱਦਾਂ ਪਾਈ ਜਾਣਾ, ਜਦੋਂ ਤੱਕ ਇਹਦੇ ਵਿੱਚ ਬੁਲਬੁਲੇ ਜਿਹੇ ਹੋਈ ਜਾਣੇ ਆ, ਉਦੋਂ ਤੱਕ ਤੁਸੀਂ ਪਾਣੀ ਪਾਈ ਜਾਣਾ ਆ। ਜਦੋਂ ਲਾਸਟ ਵਿੱਚ ਤੁਸੀਂ ਇਹਦੇ ਮਤਲਬ ਕਿ ਹਟ ਜਾਣੇ ਆ, ਤਾਂ ਸਮਝ ਲਓ ਕਿ ਤੁਸੀਂ ਇਹਦੇ ਵਿੱਚ ਪਾਣੀ ਜਿਹੜਾ ਪੂਰਾ ਪੈ ਗਿਆ ਆ। ਹੁਣ ਇਹਦੇ ਵਿੱਚ ਪਾਣੀ ਹੋਰ ਜ਼ਿਆਦਾ ਪਾਣੀ ਪਾਉਣ ਦੀ ਜਿਹੜੀ ਆ ਉਹ ਲੋੜ ਨਹੀਂ ਹੈਗੀ। ਅਤੇ ਤੁਸੀਂ ਮਤਲਬ ਕਿ ਪ੍ਰਸ਼ਾਦ ਤੁਹਾਡਾ ਬਹੁਤ ਹੀ ਵਧੀਆ ਜਿਹੜੀ ਦੇਗ ਜਿਹੜੀ ਬਣ ਕੇ ਤਿਆਰ ਹੋਏਗੀ। ਪਲੱਸ ਜਦੋਂ ਵੀ ਤੁਸੀਂ ਦੇਗ ਬਣਾਉਣੀ ਹੈ, ਤੁਸੀਂ ਨਾਮ ਸਿਮਰਨ ਜ਼ਰੂਰ ਕਰਨਾ ਆ। ਤੁਸੀਂ ਭਾਵੇਂ ਮੂਲ ਮੰਤਰ ਦਾ ਜਾਪ ਕਰ ਲਓ ਜਾਂ ਵਾਹਿਗੁਰੂ ਜਾਪ ਕਰ ਲਓ, ਅਤੇ ਜ਼ਰੂਰੀ ਹੈ ਜਾਪ ਕਰਨਾ, ਕਿਉਂਕਿ ਪ੍ਰਸ਼ਾਦਾ ਬਣਾਉਂਦਿਆਂ ਵੀ ਜਿਹੜਾ ਜਿਹੜਾ ਨਾਮ ਸਿਮਰਨ ਤਾਂ ਜ਼ਰੂਰੀ ਕਰਨਾ ਹੀ ਚਾਹੀਦਾ ਆ। ਕਿਉਂ ਜ਼ਿਆਦਾਤਰ ਜਿਹੜੀ ਆ ਨਾਮ ਸਿਮਰਨ ਦੀ ਤਾਕਤ ਹੀ ਜਿਹੜੀ ਆ ਪ੍ਰਸ਼ਾਦਾ ਬਣਾਉਣ ਵਿੱਚ, ਦੇਗ ਬਣਾਉਣ ਵਿੱਚ ਤਾਂ ਕਰਨਾ ਹੀ ਕਰਨਾ ਆ। ਪ੍ਰਸ਼ਾਦਾ ਬਣਾਉਂਦੇ ਹੋ ਤੁਸੀਂ ਘਰ ਕਿਚਨ ਦੇ ਵਿੱਚ, ਤਾਂ ਤੁਸੀਂ ਉਦੋਂ ਵੀ ਜਿਹੜਾ ਨਾਮ ਸਿਮਰਨ ਜ਼ਰੂਰ ਕਰੋ ਜਾਂ ਪਾਠ ਨਾਲ ਸਟਾਰਟ ਕਰ ਲਓ, ਜੋ ਵੀ ਤੁਹਾਨੂੰ ਕੰਠ ਹੈ ਕਰੋ ਜ਼ਰੂਰ, ਕਿਉਂਕਿ ਉਹਦੇ ਵਿੱਚ ਵੀ ਬੜੀ ਤਾਕਤ ਜਿਹੜੀ ਹੁੰਦੀ ਆ ਪ੍ਰਸ਼ਾਦੇ ਦੇ ਵਿੱਚ ਜਿਹੜੀ ਉਹ ਜਾਂਦੀ ਹੈ।
ਹਾਂਜੀ, ਅਤੇ ਹੁਣ ਸਾਡੀ ਹੋ ਗਈ ਹੈ ਜੀ ਦੇਗ ਤਿਆਰ। ਅਤੇ ਦੇਗ ਅਸੀਂ ਇਸ ਨੂੰ ਸਾਰੇ ਜਿਹੜਾ ਸਮਾਨ ਉਹ ਮੈਂ ਪੈਕ ਕਰੀ ਜਾਣ ਡਈ ਹਾਂ ਨਾਲ ਨਾਲ, ਅਤੇ ਕਿਉਂਕਿ ਗੁਰਦੁਆਰਾ ਸਾਹਿਬ ਸਾਡਾ ਜਿਹੜਾ ਉਹ ਜ਼ਿਆਦਾ ਦੂਰ ਹੈ ਅਤੇ ਫਿਰ ਮੈਨੂੰ ਮੋਹਿਤ ਜਿਹੜਾ ਉਹ ਛੱਡ ਕੇ ਆਵੇਗਾ ਮੇਰਾ ਬੇਟਾ, ਅਤੇ ਇਸ ਕਰਕੇ ਮਤਲਬ ਸਾਰੀ ਪੈਕਿੰਗ ਜਿਹੜੀ ਮੈਂ ਕਰਕੇ ਸਾਈਡ ਬਾਏ ਸਾਈਡ ਰੱਖੀ ਜਾਣ ਡਈ ਹੈ। ਅਤੇ ਹੁਣ ਇੱਥੇ ਚਣਿਆਂ ਦਾ ਪ੍ਰਸ਼ਾਦ ਜਿਹੜਾ ਘੁੰਗਣੀਆਂ ਦਾ ਪ੍ਰਸ਼ਾਦ, ਹੁਣ ਇੱਥੇ ਮੈਂ ਜਿਹੜਾ ਉਹ ਘੁੰਗਣੀਆਂ ਦਾ ਪ੍ਰਸ਼ਾਦ ਜਿਹੜਾ ਉਹ ਬਣਾਉਣ ਲੱਗੀ ਹਾਂ। ਇਹਦੇ ਵਾਸਤੇ ਦੇਸੀ ਘਿਓ ਜਿਹੜਾ ਉਹ ਮੈਂ ਪਾ ਲਿਆ। ਤੁਸੀਂ ਇਹਦੇ ਵਿੱਚ ਤੇਲ ਵੀ ਪਾ ਸਕਦੇ ਜੇ ਜਾਂ ਰਿਫਾਇੰਡ ਆਇਲ ਵੀ ਪਾ ਸਕਦੇ ਜੇ। ਤਨਵੀਰ ਫੇਰ ਬਾਰ ਬਾਰ ਦੇਖਣ ਆ ਰਿਹਾ ਕਿ ਮੰਮਾ ਕੀ ਬਣਾ ਰਹੇ ਨੇ। ਅਤੇ ਇਹਦੇ ਵਿੱਚ ਜਿਹੜਾ ਪਹਿਲਾਂ ਮੈਂ ਦੂਸਰਾ ਡੱਬਾ ਲਿਆ ਸੀ, ਜਿਹੜਾ ਰੈਗੂਲਰ ਜਿਹੜਾ ਘਿਓ ਆਪਾਂ ਯੂਜ਼ ਕਰਦੇ ਹਾਂ ਰੋਜ਼, ਦੇਸੀ ਘਿਓ ਹੀ ਕਰਦੇ ਹਾਂ, ਬਟ ਫਿਰ ਮੈਂ ਸੋਚਿਆ ਕਿ ਨਹੀਂ, ਇਹਦੇ ਵਿੱਚ ਸੁੱਚਾ ਮਤਲਬ ਘਿਓ ਜਿਹਨੂੰ ਪਾਉਂਦੇ ਹਾਂ, ਅਤੇ ਫਿਰ ਮੈਂ ਉਹ ਲਿਆ। ਅਤੇ ਫਿਰ ਇਹਦੇ ਵਿੱਚ ਜੀਰਾ ਪਾ ਦੇਣਾ ਹੈ ਅਤੇ ਜੀਰਾ ਜਦੋਂ ਚੰਗੀ ਤਰ੍ਹਾਂ ਭੁੱਜ ਜਾਵੇਗਾ ਅਤੇ ਫਿਰ ਇਹਦੇ ਵਿੱਚ ਮੈਂ ਪਾ ਦਿੱਤੀ ਸੀ ਸੁੱਕੀ ਮੇਥੀ। ਜੇ ਤੁਹਾਡੇ ਤੋਂ ਹੋਵੇ ਤਾਂ ਤੁਸੀਂ ਪਾ ਲਿਓ, ਜੇ ਨਹੀਂ ਹੋਵੇ ਤਾਂ ਤੁਸੀਂ ਨਹੀਂ ਵੀ ਪਾ ਸਕਦੇ, ਕੋਈ ਗੱਲ ਨਹੀਂ। ਅਤੇ ਜੀਰੇ ਨੂੰ ਚੰਗੀ ਤਰ੍ਹਾਂ ਤੁਸੀਂ ਭੁੰਨ ਲੈਣਾ ਆ, ਜੀਰਾ ਭੁੱਜ ਜਾਏਗਾ। ਅਤੇ ਜਿਹੜੇ ਚਣੇ ਤੁਸੀਂ ਇਸ ਤਰ੍ਹਾਂ ਨਾਲ ਘੁੰਗਣੀਆਂ ਦਾ ਪ੍ਰਸ਼ਾਦ ਬਣਾਓਗੇ ਤਾਂ ਬਹੁਤ ਹੀ ਜਿਹੜਾ ਟੇਸਟ ਜਿਹੜਾ ਉਹ ਬਣੇਗਾ। ਅਤੇ ਪਲੱਸ ਮੇਰਾ ਤਾਂ ਮੰਨਣਾ ਹੈ ਕਿ ਜੋ ਵੀ ਤੁਸੀਂ ਲੰਗਰ ਤਿਆਰ ਕਰਦੇ ਹੋਵੋ ਅਤੇ ਰੱਬ ਦਾ ਨਾਮ ਲਓ, ਅਤੇ ਉਹ ਤਾਂ ਸਭ ਸਭ ਚੀਜ਼ਾਂ ਵਿੱਚ ਜਿਹੜਾ ਹਰ ਇੱਕ ਚੀਜ਼ ਜਿਹੜੀ ਅੰਮ੍ਰਿਤ ਹੀ ਬਣ ਜਾਵੇਗੀ, ਬਹੁਤ ਵਧੀਆ ਬਣੇਗੀ ਅਤੇ ਮਨ ਨੂੰ ਸਕੂਨ ਤਾਂ ਆਵੇਗਾ ਹੀ ਆਏਗਾ। ਹਾਂਜੀ, ਚਣੇ ਬਿਲਕੁਲ ਚੰਗੀ ਤਰ੍ਹਾਂ ਗਲ ਚੁੱਕੇ ਸੀ। ਉੱਦਾਂ ਤਾਂ ਚਣੇ ਮਤਲਬ ਕਿ ਕੁੱਕਰ ਪੂਰਾ ਭਰ ਗਿਆ ਸੀ, ਛੋਟਾ ਸੀ ਕੁੱਕਰ ਅਤੇ ਇਸ ਕਰਕੇ, ਬਟ ਚਣੇ ਬਹੁਤ ਹੀ ਵਧੀਆ ਗਲ ਗਏ ਸੀ। ਅਤੇ ਫਿਰ ਮੈਂ ਇਹਦੇ ਵਿੱਚ ਜਿਹੜੇ ਆ ਪਾਣੀ ਨਹੀਂ ਪਾਉਣਾ ਤੁਸੀਂ, ਇਕੱਲੇ ਚਣੇ ਹੀ ਪਾਉਣੇ ਆ। ਪਾਣੀ ਪਾਓਗੇ ਤਾਂ ਫਿਰ ਜ਼ਿਆਦਾ ਦੇਰ ਤੁਹਾਨੂੰ ਸੁਕਾਉਣ ਵਿੱਚ ਜਿਹੜਾ ਉਹ ਲੱਗ ਜਾਏਗੀ। ਤੁਸੀਂ ਇਸ ਨੂੰ ਪੌਣੀ ਵਗੈਰਾ ਨਾਲ ਤੁਸੀਂ ਪਾ ਲੈਣੇ ਆ। ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹਲਦੀ ਦਾ ਪਾਊਡਰ ਪਾ ਲਿਆ ਸੀ ਅਤੇ ਇਹਦੇ ਵਿੱਚ ਹਲਦੀ ਦਾ ਪਾਊਡਰ ਪਾ ਲਿਆ ਸੀ, ਦੇਗੀ ਮਿਰਚ ਮੈਂ ਨਹੀਂ ਪਾਈ। ਅਤੇ ਇਹਦੇ ਵਿੱਚ ਮੈਂ ਪਾ ਲਿਆ ਸੀ ਜੀ ਚੁਕੰਦਰ ਦਾ ਪਾਊਡਰ, ਜਿਹੜਾ ਮੈਂ ਘਰ ਹੀ ਬਣਾਇਆ ਹੋਇਆ ਚੁਕੰਦਰ ਦਾ ਪਾਊਡਰ। ਇਹਦੇ ਨਾਲ ਕਲਰ ਜਿਹੜਾ ਬਹੁਤ ਹੀ ਵਧੀਆ ਜਿਹੜਾ ਚਣਿਆਂ ਦਾ ਆਵੇਗਾ। ਇਸ ਨੂੰ ਤੁਸੀਂ ਸਬਜ਼ੀ ਜਾਂ ਰਾਜਮਾਂਹ ਵਗੈਰਾ ਦੇ ਵਿੱਚ ਵੀ ਜਿਹੜਾ ਚੁਕੰਦਰ ਦਾ ਪਾਊਡਰ ਪਾਓਗੇ, ਤੁਹਾਨੂੰ ਦੇਗੀ ਮਿਰਚ ਜਿਹੜੀ ਪਾਉਣ ਦੀ ਜਿਹੜੀ ਉਹ ਲੋੜ ਨਹੀਂ ਪਏਗੀ। ਸਰਦੀਆਂ ਵਿੱਚ ਤਾਂ ਮੈਂ ਹਰੀ ਚੁਕੰਦਰ ਵੀ ਜਿਹੜੀ ਆ ਰਾਜਮਾਂਹ ਜਾਂ ਚਣਿਆਂ ਦੇ ਵਿੱਚ ਪਾ ਲੈਂਦੀ ਸੀ, ਉਹਦੇ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਅਤੇ ਫਿਰ ਇਹਦੇ ਵਿੱਚ ਨਮਕ ਜਿਹੜਾ ਪਹਿਲਾਂ ਪਾਇਆ ਸੀ ਬਟ ਥੋੜ੍ਹਾ ਸੀ, ਅਤੇ ਹੋਰ ਮੈਂ ਇਹਦੇ ਵਿੱਚ 2 ਚਮਚ ਨਮਕ ਦੇ ਪਾ ਲਏ ਸੀ।
ਅਤੇ ਇਹਨੂੰ ਮਤਲਬ ਕਿ ਚੰਗੀ ਤਰ੍ਹਾਂ ਫਿਰ ਤੁਸੀਂ ਭੁੰਨ ਲੈਣਾ ਆ, ਜਿਹਦੇ ਵਿੱਚ ਮਤਲਬ ਕਿ ਸਾਰਾ ਮਿਕਸਅਪ ਜਿਹੜਾ ਮਸਾਲੇ ਵਗੈਰਾ ਜਿਹੜੇ ਹੋਏ ਨੇ। ਮੈਂ ਜ਼ਿਆਦਾ ਇਹਦੇ ਵਿੱਚ ਮਸਾਲੇ ਜਿਹੜੇ ਆ ਉਹ ਯੂਜ਼ ਨਹੀਂ ਕੀਤੇ। ਇਹਦੇ ਵਿੱਚ ਸਿਰਫ ਮੈਂ ਗਰਮ ਮਸਾਲਾ ਅਤੇ ਥੋੜ੍ਹਾ ਜਿਹਾ ਮੈਂ ਅੰਬਚੂਰ ਦਾ ਪਾਊਡਰ ਪਾਇਆ ਸੀ। ਉਹ ਤਾਂ ਜਿੱਦਾਂ ਤੁਸੀਂ ਰਾਜਮਾਂਹ ਵਗੈਰਾ ਬਣਾਓ ਤਾਂ ਉਹਦੇ ਵਿੱਚ ਵੀ ਤੁਸੀਂ ਜਿਹੜਾ ਅੰਬਚੂਰ ਦਾ ਪਾਊਡਰ ਜਿਹੜਾ ਉਹ ਪਾ ਲਓਗੇ। ਜੇ ਤੁਹਾਡੇ ਤੋਂ ਅੰਬਚੂਰ ਦਾ ਪਾਊਡਰ ਨਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਨਿੰਬੂ ਵੀ ਨਿਚੋੜ ਸਕਦੇ ਜੇ, ਉਹਦੇ ਨਾਲ ਵੀ ਟੇਸਟ ਜਿਹੜਾ ਬਹੁਤ ਹੀ ਵਧੀਆ ਜਿਹੜਾ ਆਵੇਗਾ। ਅਤੇ ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ, ਔਰ ਜੇ ਚੈਨਲ 'ਤੇ ਨਵੇਂ ਜੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਤੇ ਤੁਹਾਨੂੰ ਮੇਰੀ ਵੀਡੀਓ ਇੱਦਾਂ ਦੀ ਕਿੱਦਾਂ ਲੱਗੀਆਂ, ਮਤਲਬ ਕਿ ਪਹਿਲਾਂ ਮੈਂ ਵੀਡੀਓ ਜਿਹੜੀ ਆ ਵਿਦਆਊਟ ਫੇਸ ਹੀ ਬਣਾਉਂਦੀ ਸੀ ਅਤੇ ਹੁਣ ਮੈਂ ਇਸ ਤਰ੍ਹਾਂ ਬਣਾ ਰਹੀ ਹਾਂ। ਤੁਹਾਨੂੰ ਜੇ ਮੇਰੀਆਂ ਇਹ ਵੀਡੀਓ ਚੰਗੀ ਲੱਗੀਆਂ ਤਾਂ ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇੱਦਾਂ ਦੀ ਵੀਡੀਓ ਕਿੱਦਾਂ ਲੱਗੀਆਂ, ਅਤੇ ਫਿਰ ਅੱਗੇ ਤੋਂ ਵੀ ਮੈਂ ਤੁਹਾਡੇ ਵਾਸਤੇ ਵਧੀਆ, ਬਹੁਤ ਹੀ ਵਧੀਆ ਜਿਹੜੀਆਂ ਵੀਡੀਓ ਲੈ ਕੇ ਆਵਾਂਗੀ। ਅਤੇ ਹਾਂਜੀ, ਅਤੇ ਫਿਰ ਉਹ ਜਿਹੜੀ ਖੰਡ ਮੇਰੀ ਮੈਲਟ ਹੋ ਗਈ ਸੀ, ਜਿਹੜਾ ਸਕੈਚ ਪਾਣੀ ਬਣਾਉਣਾ ਸੀ, ਅਤੇ ਉਹਦੇ ਵਿੱਚ ਫਿਰ ਮੈਂ ਪਾ ਤਾ ਜੀ ਸਕੈਚ। ਸਕੈਚ ਜਿਹੜਾ ਇਹ ਗੰਗਾ ਕੰਪਨੀ ਦਾ ਆ, ਕੋਈ ਵੀ ਪ੍ਰਮੋਸ਼ਨ ਨਹੀਂ ਹੈਗੀ ਇਸ ਕੰਪਨੀ the, but ਇਸ ਦਾ ਸਕੈਚ ਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਵਧੀਆ ਆ, ਕਿਉਂਕਿ ਜਿਹੜੇ ਦੂਜੇ ਰੂਹ ਅਫਜ਼ਾ ਹੁੰਦੇ ਉਹਦਾ ਟੇਸਟ ਇਹ ਤੋਂ ਬਹੁਤ ਹੀ ਅਲੱਗ ਹੈ, ਬਹੁਤ ਹੀ ਵਧੀਆ ਟੇਸਟ ਜਿਹੜਾ ਇਹਦਾ ਹੈਗਾ ਸੀ। ਫਿਰ ਪਾਣੀ ਦੇ ਵਿੱਚ ਅਸੀਂ ਪਾ ਲਈ ਸੀ ਬਰਫ਼। ਸਕੈਚ ਦਾ ਮੈਂ ਕੋਈ ਮੇਜ਼ਰਮੈਂਟ ਨਹੀਂ ਰੱਖਿਆ ਅਤੇ ਮੈਂ ਇੱਦਾਂ ਹੀ ਇਹਦੇ ਵਿੱਚ ਪਾ ਦਿੱਤਾ ਸੀ। ਤੁਸੀਂ ਜਿੰਨਾ ਵੀ ਤੁਹਾਡਾ ਪਾਣੀ ਵਗੈਰਾ ਤੁਸੀਂ ਬਣਾਉਣਾ ਹੋਵੇ ਉਨਾ ਤੁਸੀਂ ਪਾ ਸਕਦੇ ਜੇ। ਅਤੇ ਫਿਰ ਬਰਫ਼ ਪਾ ਕੇ ਫਿਰ ਮੈਂ ਜਿਹੜੀ ਆ ਕਤੀਰਾ ਗੂੰਦ ਜਿਹੜੀ ਆ ਭਿਉਂ ਕੇ ਰੱਖੀ ਸੀ 3-4 ਘੰਟੇ, ਅਤੇ ਉਹਨੂੰ ਵੀ ਮੈਂ ਧੋ ਕੇ ਇਹਦੇ ਵਿੱਚ ਪਾ ਲਿਆ ਸੀ। ਮੈਨੂੰ ਲੱਗ ਰਿਹਾ ਸੀ ਕਿ ਥੋੜ੍ਹੀ ਜਿਹੀ ਮੈਲੀ ਮੈਲੀ ਆ, ਅਤੇ ਫਿਰ ਮੈਂ ਉਹਨੂੰ ਵੀ ਧੋ ਕੇ ਅਤੇ ਇਹਦੇ ਵਿੱਚ ਪਾ ਲਿਆ ਸੀ ਅਤੇ ਪਾਣੀ ਸਕੈਚ ਜਿਹੜਾ ਬਹੁਤ ਹੀ ਵਧੀਆ ਬਣ ਗਿਆ ਸੀ। ਅਤੇ ਫਿਰ ਇੱਧਰ ਚਣੇ ਵੀ ਸਾਡੇ ਜਿਹੜੇ ਉਹ ਰੈਡੀ ਹੋ ਗਏ ਸੀ ਅਤੇ ਮੈਂ ਸਾਰੀ ਪੈਕਿੰਗ ਜਿਹੜੀ ਆ ਉਹ ਨਾਲ ਕਰ ਲਈ ਸੀ। ਅਤੇ ਫਿਰ ਮੈਂ ਇਹਨੂੰ ਥੋੜ੍ਹਾ ਗਰਮ ਸੀ ਚਣੇ ਅਤੇ ਮੈਂ ਠੰਡੇ ਹੋਣ ਵਾਸਤੇ ਅੰਦਰ ਰੱਖ ਦਿੱਤੇ ਸੀ ਅਤੇ ਫਿਰ ਮੈਨੂੰ ਮੋਹਿਤ।